ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਭਾਵੇਂ ਜਿਹੜਾ ਪਰਮਾਤਮਾ ਹੈ, ਕਿਸੇ ਵੀ ਵਿਅਕਤੀ ਨੂੰ ਗੁਣ ਦਿੰਦਾ ਹੈ, ਕੋਈ ਕਲਾ ਦਿੰਦਾ ਹੈ, ਨੋ ਉਹ ਨਾ ਜਾਤ ਦੇਖਦਾ, ਨਾ ਰੰਗ ਦੇਖਦਾ ਤੇ ਨਾ ਅਮੀਰੀ ਗਰੀਬੀ ਦੇਖਦਾ। ਅਜਿਹਾ ਹੀ ਸਾਡੇ ਨਾਲ ਕਲਾਕਾਰ ਹੈ ਅਮਨ ਫਰੀਦਕੋਟੀਆ, ਜਿਹੜੇ ਗੀਤਕਾਰ ਵੀ ਨੇ, ਗਾਇਕ ਵੀ ਨੇ, ਮਜੀਸ਼ੀਅਨ ਵੀ ਨੇ, ਕਿਉਂਕਿ ਜਿਹੜੀ ਗਾਇਕੀ ਹੈ, ਸੰਗੀਤ ਹੈ, ਵਿਰਾਸਤ ਦੇ ਵਿੱਚ ਮਿਲਿਆ, ਪਰ ਇੱਕ ਬਿਮਾਰੀ ਨੇ ਘੇਰ ਲਿਆ ਜਿਹਦੇ ਕਰਕੇ ਆਪ ਘਰ ਦੀ ਆਰਥਿਕ ਹਾਲਾਤ ਸੀਗੇ ਜਿਹੜੇ ਉਹ ਵੀ ਵਿਗੜ ਗਏ ਤੇ ਕੰਮ ਵੀ ਹੱਥੋਂ ਜਾਂਦਾ ਲੱਗਿਆ। ਅਮਨ ਫਰੀਦਕੋਟੀਆ ਸਾਡੇ ਨਾਲ ਹੈ। ਅਮਨ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਅਮਨ ਅਮਨ ਜੀ, ਸਭ ਤੋਂ ਪਹਿਲਾਂ ਸੰਗੀਤ ਨਾਲ ਜੁੜੇ ਹੋਏ ਹੋ, ਸੰਗੀਤ ਨਾਲ ਹੀ ਗੱਲਬਾਤ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ,
ਇੱਕ ਗੀਤ ਹੋ ਜਾਵੇ ਤੁਹਾਡਾ ਫੇਵਰਟ ਜਿਹਾ।
ਫੇਵਰਟ ਸਰ ਮੈਂ ਤੁਹਾਨੂੰ ਪਤਾ ਹੀ ਹੈ ਮੈਨੂੰ ਜਿਹੜੀ ਪ੍ਰੋਬਲਮ ਆ ਗਈ ਸੀ, ਮੈਂ ਪੀਜੀਆਈ ਦਾਖਲ ਰਿਹਾ ਜੀ, ਤੇ ਉੱਥੇ ਸਰ ਮੈਂ ਪੀਜੀਆਈ ਬੈੱਡ ਤੇ ਪਏ ਨੇ ਗੀਤ ਲਿਖਿਆ ਸੀਗਾ, ਜਿਹੜਾ ਹਰਿੰਦਰ ਸੰਧੂ ਸਾਹਿਬ ਨੇ ਵੀ ਰਿਕਾਰਡ ਵੀ ਕੀਤਾ, ਉਹ YouTube ਤੇ ਪਿਆ ਵੀ ਹੈ। ਮੈਂ ਉਸੇ ਨਾਲ ਹੀ ਸ਼ੁਰੂਆਤ ਕਰ ਦੇਣਾ ਕਿਉਂਕਿ ਉਹ ਮੇਰੇ ਕਰੀਬ ਹੈ ਜੀ ਗਾਣਾ, ਉਹ ਮੇਰੇ ਹਾਲਾਤਾਂ ਦੇ ਨਾਲ ਹੀ ਅਟੈਚ ਕਰਦਾ ਜੀ, ਉਹ ਉਸੇ ਤੋਂ ਸ਼ੁਰੂਆਤ ਕਰ ਲੈਂਦੇ ਜੀ। ਹੂੰ ਹੋ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ।
ਹੋ ਗੁੱਸਾ ਨਹੀਂ ਓ ਕਿਸੇ ਨਾਲ ਕਿਸੇ ਗੱਲ ਦਾ, ਵੀ ਮਾੜਾ ਚੰਗਾ ਟਾਈਮ ਤਾਂ ਹੈ ਰਹਿੰਦਾ ਚੱਲਦਾ। ਆਈਆਂ ਹਿੱਸੇ ਸੀ ਜੋ ਦੁੱਖਾਂ ਦੀਆਂ ਪੂਣੀਆਂ, ਲੈ ਉਹ ਵੀ ਕੱਤੇ ਚਰਖੇ ਗਏ। ਹੋ ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਜੀ ਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ। ਉਹ ਦਿਲੋਂ ਧੰਨਵਾਦ ਉਸ ਵਾਹਿਗੁਰੂ ਦਾ, ਜੀ ਨੇ ਦਿੱਤਾ ਮਾੜਾ ਟਾਈਮ ਬੰਦੇ ਪਰਖੇ ਗਏ।
ਅਮਨ, ਬਿਮਾਰੀ ਨੇ ਘੇਰ ਲਿਆ ਸੀ, ਪੀਜੀਆਈ ਰਹੇ ਹੋ ਤੇ ਗਾਣਾ ਵੀ ਲਿਖਤਾ, ਬੰਦੇ ਪਰਖੇ ਗਏ।
ਹਾਂਜੀ। ਹਾਂਜੀ
ਕਿੰਨੇ ਕੁ ਪਰਖੇ ਗਏ ਸੀ, ਕਿੰਨੇ ਕੁ ਬੰਦਿਆਂ ਨੇ ਸਾਥ ਦਿੱਤਾ, ਕਿੰਨਿਆਂ ਕੁ ਨੇ ਪਿੱਠ ਦਿਖਾਤੀ ਸੀ?
ਸਰ, ਇਹ ਜੀ ਜਦੋਂ ਕਹਿੰਦੇ ਆ ਵੀ ਮਾੜਾ ਸਮਾਂ ਆਉਂਦਾ ਹੈ ਨਾ ਜੀ, ਉਦੋਂ ਇਕੱਲਾ ਮੈਂ ਹੀ ਨਹੀਂ, ਹਰ ਇੱਕ ਨੂੰ ਹੀ ਪਤਾ ਲੱਗਦਾ ਕਿ ਕੌਣ ਕਿੱਥੇ ਕਿੰਨੇ ਟਾਈਮ ਤੋਂ ਬੰਦਾ ਵਰਤ ਰਿਹਾ ਹੁੰਦਾ ਤੇ ਉਹ ਕਿੱਥੇ ਆ ਕੇ ਕਿਹੜਾ ਕਿਵੇਂ ਖੜਦਾ ਹੈ ਨਾ ਜੀ। ਮੇਰੇ ਨਾਲ ਵੀ ਸਰ ਬਹੁਤ ਇਦਾਂ ਦੀਆਂ ਚੀਜ਼ਾਂ ਹੋਈਆਂ, ਪਰ ਮੈਂ ਕੋਈ ਗੁੱਸਾ ਗਿਲਾ ਨਹੀਂ ਕਰਦਾ ਕਿਸੇ ਦੇ ਨਾਲ ਕੋਈ, ਤੇ ਬਸ ਉਹ ਜਜ਼ਬਾਤ ਸੀਗਾ ਜੀ, ਮੈਂ ਇਹੀ ਗਾਣਾ ਲਿਖਤਾ ਜੀ। ਹੁਣ ਮੈਂ ਇਹ ਨਹੀਂ ਦੱਸ ਸਕਦਾ ਕੌਣ ਖੜਿਆ ਕੌਣ ਨਹੀਂ। ਜਿਹੜੇ ਖੜੇ ਉਹਨਾਂ ਦਾ ਵੀ ਬਹੁਤ ਧੰਨਵਾਦ, ਜਿਹੜੇ ਨਹੀਂ ਖੜੇ ਉਹਨਾਂ ਦਾ ਵੀ ਪ੍ਰਮਾਤਮਾ ਭਲਾਈ ਕਰੇ, ਵਧੀਆ ਹੀ ਕਰੇ ਸਭ ਕੁਝ।
ਨਹੀਂ, ਬਿਮਾਰੀ ਆ ਕੀ ਗਈ ਸੀ, ਕਿੰਨੇ ਬਿਮਾਰੀ ਨੇ ਘੇਰ ਲਿਆ, ਕੀ ਹੋ ਗਿਆ ਸੀ,
ਸਰ ਇਹ ਮੈਨੂੰ ਕੁਝ ਪਤਾ ਹੀ ਨਹੀਂ ਲੱਗਿਆ ਜੀ ਕਿਵੇਂ ਹੋ ਗਿਆ। ਮੈਨੂੰ ਪਹਿਲਾਂ ਥੋੜਾ ਜਿਹਾ ਘੱਟ ਦਿਖਣਾ ਵੀ ਵੀ ਧੁੰਦਲਾਪਨ ਜਿਹਾ ਹੋਇਆ ਜੀ। ਮੈਂ ਸਰ ਇੱਥੇ ਚੈੱਕਅਪ ਕਰਵਾਇਆ, ਉਹ ਇੱਥੇ ਵੀ ਸਾਡੇ ਫਰੀਦਕੋਟ ਹੀ ਮੈਡੀਕਲ ਦੇ ਵਿੱਚ ਹੀ, ਤੇ ਇੱਥੋਂ ਟ੍ਰੀਟਮੈਂਟ ਚੱਲਦਾ ਰਿਹਾ ਮੇਰਾ। ਫਿਰ ਸਰ ਇੱਥੇ ਇਹਨਾਂ ਨੇ ਸਕੈਨ ਵਗੈਰਾ ਕੀਤੇ, ਇਹਨਾਂ ਨੇ ਮੈਨੂੰ ਹੋਰ ਜਦੋਂ ਪਤਾ ਲੱਗਿਆ, ਉਹ ਕਹਿੰਦੇ ਤੇਰੀ ਕਿਡਨੀ ਵੀ ਇੱਕ ਡੈਮੇਜ ਆਈ। ਫਿਰ ਇਹਨਾਂ ਨੇ ਮੈਨੂੰ ਰੈਫਰ ਕਰਤਾ ਜੀ ਬਠਿੰਡਾ ਏਮਜ਼ ਵਿੱਚ ਹੀ। ਉੱਥੇ ਸਰ ਮੈਂ ਕਾਫੀ ਉੱਥੇ ਜਾਂਦਾ ਰਿਹਾ ਤੇ ਉੱਥੇ ਫਿਰ ਉਹ ਹਜੇ ਪ੍ਰੋਪਰ ਬਣਿਆ ਨਹੀਂ ਸੀਗਾ ਜੀ, ਹਲੇ ਵੀ ਪਤਾ ਨਹੀਂ ਨਹੀਂ ਬਣਿਆ ਪ੍ਰੋਪਰ। ਉੱਥੇ ਡਾਕਟਰ ਕਹਿੰਦੇ ਵੀ ਸਾਡੇ ਕੋਲੇ ਹਲੇ ਉਹ ਮਸ਼ੀਨ ਅਵੇਲੇਬਲ ਨਹੀਂ ਹੈਗੀ ਇੱਥੇ ਜਿਹਦੇ ਨਾਲ ਤੇਰੀ ਸਰਜਰੀ ਹੋ ਸਕੇ, ਵੀ ਤੇਰੇ ਹਾਲਾਤ ਬਹੁਤ ਜ਼ਿਆਦਾ ਕ੍ਰਿਟੀਕਲ ਹੋਏ ਪਏ ਆ ਤੇ ਤੂੰ ਵੀ ਚੰਡੀਗੜ੍ਹ ਪੀਜੀਆਈ ਚਲਾ ਜਾ। ਫਿਰ ਸਰ ਉਹਦੇ ਰਾਤ ਨੂੰ ਹੀ ਅਸੀਂ ਇੱਥੋਂ ਪੀਜੀਆਈ ਚਲੇ ਚਲੇ ਗਏ। ਉੱਥੇ ਜਾ ਕੇ ਸਰ ਵੀ ਉੱਥੇ ਵੀ ਮੈਂ ਬਹੁਤ ਖੱਜਲ ਖਰਾਬ ਹੋਇਆ, ਕਿਉਂਕਿ ਉਹ ਛੇਤੀ ਕਿਤੇ ਉਹ ਐਡਮਿਟ ਨਹੀਂ ਹੁੰਦਾ ਉੱਥੇ ਕੋਈ। ਤੇ ਸਰ ਮੈਂ ਢਾਈ ਮਹੀਨੇ ਬਾਹਰ ਉੱਥੇ ਸਟ੍ਰੈਚਰ ਤੇ ਪਿਆ ਰਿਹਾ ਜੀ ਬਾਹਰ, ਉੱਥੇ ਮੇਰਾ ਇਲਾਜ ਚੱਲਦਾ ਰਿਹਾ ਥੋੜਾ ਬਹੁਤ ਹੀ। ਫਿਰ ਸਰ ਮੇਰਾ ਉਹਨਾਂ ਨੇ ਸਰਜਰੀ ਕੀਤੀ, ਆਪਰੇਟ ਕੀਤਾ ਜੀ, ਤੇ ਉਹ ਪ੍ਰੈਸ਼ਰ ਵੱਧ ਗਿਆ ਸੀ ਸਿਰ ਦੇ ਵਿੱਚ, ਜਿਹਦੇ ਕਰਕੇ ਜਿਹੜੀ ਨਾੜੀ ਆ ਨਿਗਾਹ ਦੀ, ਉਹ ਕਹਿੰਦੇ ਵੀ ਸੁੰਨ ਹੋ ਗਈ, ਵੀ ਇਹ ਕੋਈ ਪੱਕਾ ਨਹੀਂ ਕਹਿ ਸਕਦੇ ਵੀ ਆਊਗੀ ਨਿਗਾਹ ਜਾਂ ਵਾਪਸ ਨਹੀਂ ਆਊਗੀ। ਪਰ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਹੁਣ ਥੋੜਾ ਬਹੁਤ ਚੱਲਣ ਫਿਰਨ ਜੋਗਾ ਹੋ ਗਿਆ ਜੀ ਥੋੜਾ ਬਹੁਤ।
ਕਿੰਨੇ ਕੁ ਦਿਨ ਤੋਂ ਚੱਲਿਆ, ਕਿੰਨਾ ਕੁ ਨਜ਼ਰ ਆਉਂਦਾ, ਹੁਣ ਕੀ ਹਾਲਾਤ ਨੇ?
ਨਜ਼ਰ ਸਰ ਮੈਨੂੰ ਬਹੁਤ ਘੱਟ ਵੀ ਬਹੁਤ ਜ਼ਿਆਦਾ ਦੂਰੀ ਤੱਕ ਨਜ਼ਰ ਨਹੀਂ ਆਉਂਦਾ ਜੀ, ਵੀ ਅੱਦਾਂ ਚਿੱਟਾਪਨ, ਇਹ ਐਨਕ ਵੀ ਮੈਂ ਇਸੇ ਕਰਕੇ ਲਾ ਕੇ ਰੱਖਦਾ ਜੀ, ਮੈਨੂੰ ਐਨਕ ਲਾ ਦੂੰਗਾ ਤਾਂ ਚਿੱਟਾਪਨ ਜ਼ਿਆਦਾ ਦਿਖਦਾ ਜੀ ਮੈਨੂੰ, ਵੀ ਬਹੁਤ ਕਲੋਜ਼ ਤੋਂ ਹੀ ਦਿਖਦਾ ਜੀ ਜ਼ਿਆਦਾ, ਵੀ ਇੰਨਾ ਮੈਂ ਵੀ ਹੌਲੀ ਹੌਲੀ ਤੁਰਨ ਫਿਰਨ ਜੋਗਾ ਹੈਗਾ, ਵੀ ਜ਼ਿਆਦਾ ਨਹੀਂ ਮੈਂ ਕੁਝ ਕਰ ਸਕਦਾ ਜੀ।
ਨਹੀਂ, ਪਰਿਵਾਰ ਦੇ ਵਿੱਚ ਸੰਗੀਤ ਦੇ ਨਾਲ ਹੋਰ ਕੌਣ-ਕੌਣ ਜੁੜਿਆ ਹੋਇਆ?
ਪਰਿਵਾਰ ਦੇ ਵਿੱਚ ਸਰ ਮੇਰੀ ਫੈਮਿਲੀ ਹੈਗੀ ਆ ਜੀ, ਮੇਰੇ ਫਾਦਰ ਸਾਹਿਬ ਹੈਗੇ ਆ ਤੇ ਵਾਈਫ ਹੈਗੀ, ਬੱਚੇ ਹੈਗੇ ਆ। ਤੇ ਮੇਨ ਸਰ ਘਰੇ ਮੈਂ ਹੀ ਸੀਗਾ, ਸਾਰਾ ਘਰ ਦਾ ਸਾਰਾ ਮੇਰੇ ਸਿਰ ਤੇ ਹੀ ਚੱਲ ਰਿਹਾ ਸੀਗਾ, ਵੀ ਐਜ਼ ਅ ਮਿਊਜ਼ੀਸ਼ੀਅਨ ਮੈਂ ਕਲਾਕਾਰਾਂ ਨਾਲ ਕੰਮ ਕਰਦਾ ਸੀਗਾ ਜੀ, ਚਲੋ ਘਰ ਦਾ ਰੁਜ਼ਗਾਰ ਚੱਲ ਰਿਹਾ ਸੀਗਾ ਜੀ, ਵੀ ਪ੍ਰਮਾਤਮਾ ਦੀ ਕਿਰਪਾ ਸੀ, ਰੋਟੀ ਵਧੀਆ ਚੱਲਦੀ ਪਈ ਸੀਗੀ। ਤੇ ਹੁਣ ਸਰ ਮੈਂ ਵੀ ਬਚਪਨ ਤੋਂ ਮੇਰਾ ਜੋ ਸੀਗਾ ਸਰ ਪ੍ਰੋਫੈਸ਼ਨ ਮੇਰਾ ਸਿੰਗਿੰਗ ਹੀ ਸੀਗਾ। ਮੈਂ ਨਿੱਕਾ ਹੁੰਦਾ ਵੀ ਗਾਉਂਦਾ ਰਿਹਾ ਜੀ ਕਾਫੀ, ਤੇ ਹੁਣ ਮੈਂ ਇਹ ਸੋਚਿਆ ਸੀਗਾ ਵੀ ਮਿਊਜ਼ੀਸ਼ੀਅਨ ਲਾਈਨ ਤੋਂ ਵੱਖਰਾ ਆਪਦਾ ਸਿੰਗਿੰਗ ਦਾ ਕੈਰੀਅਰ ਵੀ ਸ਼ੁਰੂ ਕਰਨਾ ਹੈਗਾ। ਮੈਂ ਜਾਗਰਣ ਵਗੈਰਾ ਤੇ ਆਪਣੇ ਸਾਰੇ ਸੂਫੀ ਪ੍ਰੋਗਰਾਮ ਵਗੈਰਾ ਕਰਦਾ ਰਹਿੰਦਾ ਸੀ ਪਹਿਲਾਂ ਵੀ, ਤੇ ਉਹ ਹੁਣ ਥੋੜਾ ਜਿਹਾ ਅਪਡੇਟ ਹੋਣ ਦੀ ਕੋਸ਼ਿਸ਼ ਕੀਤੀ ਸੀ, ਪ੍ਰਮਾਤਮਾ ਨੇ ਚਲੋ ਆਹ ਥੋੜੀ ਪ੍ਰੋਬਲਮ ਪਾਤੀ, ਤੇ ਫਿਰ ਮੈਂ ਉੱਥੇ ਪੀਜੀਆਈ ਜਿਹੜਾ ਹੁਣ ਗਾਣਾ ਗਾਇਆ ਉੱਥੇ ਲਿਖਿਆ ਸੀਗਾ। ਕਾਫੀ ਗਾਣੇ ਲਿਖੇ ਹੋਏ ਆ ਮੇਰੇ ਕੋਲ, ਆਈਡੀਆ ਬਹੁਤ ਸੋਹਣੇ ਸੋਹਣੇ ਲਿਖੇ ਪਏ ਜੀ ਮੇਰੇ ਕੋਲ ਆਈਡੀਆ।
ਤੇ ਫਿਰ ਪਰਿਵਾਰ ਦਾ ਰੋਜੀ ਰੋਟੀ ਕਿਵੇਂ ਚੱਲਦਾ, ਜਿਵੇਂ ਤੁਸੀਂ ਤਾਂ ਬੈੱਡ ਤੇ ਆ ਗਏ?
ਰੋਜੀ ਰੋਟੀ ਜੀ ਬਸ ਹਰਿੰਦਰ ਸੰਧੂ ਸਾਹਿਬ ਸਿੰਗਰ ਹੈ ਜੀ ਸਾਡੇ ਇੱਥੋਂ ਫਰੀਦਕੋਟ ਤੋਂ, ਬਹੁਤ ਵਧੀਆ ਬੰਦੇ ਜਿਨ੍ਹਾਂ ਨੇ ਵੀ ਮੇਰਾ ਸਾਥ ਵੀ ਦਿੱਤਾ ਮੇਰੇ ਮਾੜੇ ਸਮੇਂ ਦੇ ਵਿੱਚ, ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ। ਤੇ ਸਰ ਹੋਰ ਤਾਂ ਮੈਂ ਕੋਈ ਕਿਸੇ ਨਾਲ ਜਾ ਨਹੀਂ ਸਕਦਾ ਕੰਮ ਤੇ, ਪਹਿਲਾਂ ਤਾਂ ਪਾਸੇ ਆਸੇ ਵੀ ਕੰਮ ਤੇ ਜਾਂਦਾ ਸੀਗਾ, ਹੁਣ ਮੈਂ ਜਾ ਨਹੀਂ ਸਕਦਾ। ਉਹ ਸਰ ਸ਼ਹਿਰ ਦੇ ਹੋਣ ਕਰਕੇ ਉਹ ਮੈਨੂੰ ਘਰੋਂ ਛੱਡ ਵੀ ਜਾਂਦੇ ਆ, ਲੈ ਵੀ ਜਾਂਦੇ ਆ, ਤੇ ਬਸ ਉਹਨਾਂ ਦੇ ਜੋ ਪ੍ਰੋਗਰਾਮ ਜਿੰਨੇ ਵੀ ਹੁੰਦੇ ਥੋੜੇ ਬਹੁਤ, ਤੇ ਉਹਦੇ ਨਾਲ ਹੀ ਗੁਜ਼ਾਰਾ ਚੱਲ ਰਿਹਾ। ਮੇਰੀ ਮੈਡੀਸਨ ਚੱਲਦੀ ਪਈ, ਮੈਂ ਪੀਜੀ ਹਾਲੇ ਵੀ ਜਾ ਰਿਹਾ ਜੀ ਉੱਥੇ, ਮਹੀਨੇ ਬਾਅਦ ਜਾ ਰਿਹਾ, ਕਿਤੇ ਵੀਹ ਦਿਨ, ਤਿੰਨ ਡਾਕਟਰ ਆ ਜਿਨ੍ਹਾਂ ਤੋਂ ਮੇਰਾ ਇਲਾਜ ਚੱਲਦਾ ਪਿਆ ਜੀ ਉੱਥੇ, ਕਿਤੇ ਕੋਈ ਵੀਹ ਦਿਨਾਂ ਬਾਅਦ, ਕੋਈ ਮਹੀਨੇ ਬਾਅਦ, ਕੋਈ ਡੇਢ ਮਹੀਨੇ ਬਾਅਦ, ਇਦਾਂ ਕਰਕੇ ਮੈਂ ਜਾਂਦਾ ਰਹਿੰਦਾ ਜੀ ਆਪਦਾ, ਚਲੋ ਥੋੜਾ ਬਹੁਤ ਚੱਲੀ ਜਾਂਦਾ ਜੀ।
ਬਈ ਹਰ ਖੇਤਰ ਦੇ ਵਿੱਚ ਜਦੋਂ ਕੋਈ ਵੀ ਬੰਦਾ ਹੁੰਦਾ, ਕਿਸੇ ਨਾ ਕਿਸੇ ਦਾ ਰੋਲ ਮਾਡਲ ਹੁੰਦਾ ਕੋਈ ਨਾ ਕੋਈ। ਤੁਸੀਂ ਕਿਹੜੇ ਕਲਾਕਾਰ ਨੂੰ ਤੁਹਾਨੂੰ ਵਧੀਆ ਲੱਗਦਾ ਵੀ ਆਹ ਕਲਾਕਾਰ ਤੋਂ ਦੇਖ ਦੇਖ ਕੇ?
ਮੈਨੂੰ ਜੀ ਮੈਂ ਸਰ ਵੀ ਪਰਮਾਤਮਾ ਦੀ ਮਿਹਰ ਹੀ ਹੈ ਜੀ ਇਹ ਵੀ ਸੰਗੀਤ ਬਲੱਡ 'ਚ ਹੀ ਹੈਗਾ ਜੀ, ਤੇ ਮੈਂ ਵੀ ਬਚਪਨ ਤੋਂ ਹੀ ਸਰ ਮੈਂ ਵਧੀਆ ਮਿਊਜ਼ਿਕ ਹੀ ਸੁਣਦਾ ਸੀ। ਮੈਨੂੰ ਚਾਹ ਹੀ ਵਧੀਆ ਮਿਊਜ਼ਿਕ ਸੁਣਨ ਦੀ ਸੀਗੀ, ਜਿਵੇਂ ਮੈਂ ਗੁਲਾਮ ਅਲੀ ਖਾਨ ਸਾਹਿਬ ਨੂੰ ਬਹੁਤ ਸੁਣਿਆ, ਨੁਸਰਤ ਸਾਹਿਬ ਨੂੰ ਬਹੁਤ ਸੁਣਿਆ ਜੀ, ਸਰਦੂਲ ਸਿਕੰਦਰ ਸਾਹਿਬ, ਜਿਵੇਂ ਮਾਸਟਰ ਸਲੀਮ ਜੀ, ਇਦਾਂ ਦੇ ਕਮਲ ਖਾਨ ਜੀ ਹੋ ਗਏ, ਇਹਨਾਂ ਨੂੰ ਇਹਨਾਂ ਦੇ ਸਿੰਗਰ ਮੈਨੂੰ ਵਧੀਆ ਲੱਗਦੇ। ਤੇ ਵੀ ਜਿਹੜੇ ਮੇਰੇ ਫੇਵਰੇਟ ਸਿੰਗਰ ਹੈ ਉਹ ਸਰਦੂਲ ਸਾਹਿਬ ਹੀ ਹੈ ਜਨਾਬ, ਸਰਦੂਲ ਸਿਕੰਦਰ ਸਾਹਿਬ।
ਨਹੀਂ ਕਦੇ ਘਰ ਬੈਠੇ ਜਾਂ ਬੈੱਡ ਤੇ ਜਾਂ ਵੈਸੇ ਵਿਹਲੇ ਉਹਨਾਂ ਦਾ ਕੋਈ ਗੀਤ ਗੁਣਗੁਣਾਉਂਦੇ ਹੋਵੋ, ਬੜਾ ਦਿਲ ਦੇ ਕਰੀਬ ਹੋਵੇ, ਉਹ ਹੋ ਜਾ?
ਹਾਂਜੀ ਸਰਦੂਲ, ਮੈਂ ਸਰ ਆਵਾਜ਼ ਪੰਜਾਬ ਦੀ ਆਡੀਸ਼ਨ ਵੀ ਦਿੱਤਾ ਸੀਗਾ ਜੀ, ਤੇ ਵਾਇਸ ਆਫ ਪੰਜਾਬ ਵੀ, ਉੱਥੇ ਵੀ ਮੈਂ ਸਰ ਸਰਦੂਲ ਸਾਹਿਬ ਦੇ ਗਾਣੇ ਕਾਫੀ ਗਾਏ, ਤੇ ਮੈਨੂੰ ਮੇਰੀ ਸਿਲੈਕਸ਼ਨ ਵੀ ਹੋ ਗਈ ਸੀਗੀ ਕਾਫੀ ਥਾਵਾਂ ਤੇ। ਤੇ ਇਹ ਵੀ ਇੱਕ ਸਰ ਮੇਰੇ ਨਾਲ ਪ੍ਰੋਬਲਮ ਆ ਗਈ ਸੀ, ਮੈਂ ਆਵਾਜ਼ ਪੰਜਾਬ ਦੀ ਜਦੋਂ ਸ਼ੁਰੂ ਹੋਇਆ ਉਦੋਂ ਮੈਂ ਆਡੀਸ਼ਨ ਦਿੱਤਾ ਸੀਗਾ ਜੀ, ਤੇ ਮੈਂ ਸਿਲੈਕਟ ਵੀ ਹੋ ਗਿਆ ਸੀਗਾ ਜੀ ਉੱਥੇ, ਤਿੰਨ ਚਾਰ ਰਾਊਂਡ ਸ਼ਾਇਦ ਸੀਗੇ ਵਿੱਚ, ਉੱਥੇ ਮੇਰੇ ਸਰ ਕਿਡਨੀ ਸਟੋਨ ਦੀ ਪ੍ਰੋਬਲਮ ਕਰਕੇ ਮੈਨੂੰ ਉਹ ਛੱਡਣਾ ਪਿਆ ਸੀਗਾ ਜੀ, ਫਿਰ ਮੈਂ ਆ ਗਿਆ ਸੀਗਾ ਜੀ ਉੱਥੋਂ।
ਜਦੋਂ ਆਵਾਜ਼ ਪੰਜਾਬ ਦੀ ਗਏ ਸੀ ਫਿਰ ਸਰਦੂਲ ਜੀ ਦਾ ਕਿਹੜਾ ਗੀਤ ਗਾਇਆ ਸੀਗਾ?
ਉੱਥੇ ਗਾਇਆ ਸੀਗਾ ਜੀ ਮੈਂ, ਸੁਣਾ ਦਿੰਦਾ ਜੀ। ਇਹ ਸਰ ਵੈਸੇ ਵੀ ਮੇਰੇ ਦਿਲ ਦੇ ਬਹੁਤ ਨੇੜੇ ਆ ਗਾਣਾ ਇਹ। ਹੂੰ ਅੰਬਰਾਂ ਤੇ ਝਾੜ ਸਾਡੀ ਹੱਥੀਂ ਡੋਰ ਛੱਡੇਗਾ, ਪਤਾ ਨਹੀਂ ਸੀ ਸਾਡੇ ਨਾਲ ਇੰਜ ਵੈਰ ਕੱਢੇਗਾ, ਤੇਰੇ ਨਾਲੋਂ ਵੱਧ ਸਾਨੂੰ ਕੋਈ ਵੀ ਕਰੀਬ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ, ਤੇਰੇ ਕੋਲੋਂ ਯਾਰਾ ਸਾਨੂੰ ਇਹੋ ਜਿਹੀ ਉਮੀਦ ਨਹੀਂ ਸੀ।
ਜਿਹੜਾ ਤੁਸੀਂ ਸੰਗੀਤ ਦਾ ਕੈਰੀਅਰ ਸ਼ੁਰੂ ਕੀਤਾ, ਕਿੱਥੋਂ? ਗੀਤਕਾਰੀ ਤੋਂ ਕੀਤਾ, ਗਾਇਕੀ ਤੋਂ ਕੀਤਾ ਜਾਂ ਬਤੌਰ ਮੈਜੀਸ਼ੀਅਨ ਕੀਤਾ?
ਸਰ, ਮੈਂ ਪਹਿਲਾਂ ਐਜ਼ ਅ ਸਿੰਗਰ ਹੀ ਆਪਦਾ ਕੈਰੀਅਰ ਸ਼ੁਰੂ ਕੀਤਾ ਸੀ। ਬਚਪਨ ਤੋਂ ਹੀ ਮੈਂ ਵੀ ਸਕੂਲ ਟਾਈਮ ਵੀ ਸਿੰਗਿੰਗ ਦੇ ਵਿੱਚ ਵੀ ਪਾਰਟਿਸਪੇਟ ਕਰਦਾ ਰਿਹਾ ਜੀ। ਤੇ ਸਰ ਇੰਸਟਰੂਮੈਂਟ ਵਗੈਰਾ ਇਹ ਬਲੱਡ 'ਚ ਸੰਗੀਤ ਹੋਣ ਕਰਕੇ ਸਰ ਇਹ ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਿਵੇਂ ਮੈਨੂੰ ਸਿੱਖੇ, ਕਿਵੇਂ ਆਏ, ਇਹ ਪਤਾ ਨਹੀਂ ਕੁਦਰਤ ਦੀ ਦੇਣ ਹੀ ਹੈ ਜੀ ਸਾਰਾ ਕੁਝ ਇਹ। ਫਿਰ ਸਰ ਸਿੰਗਿੰਗ ਦੇ ਵਿੱਚ ਵੀ ਇਦਾਂ ਸੀਗਾ ਵੀ ਉਹ ਥੋੜਾ ਜਿਹਾ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਫਿਰ ਮੈਨੂੰ ਵੀ ਕੰਮ, ਹਾਂਜੀ ਹਾਂਜੀ, ਫਿਰ ਮੈਨੂੰ ਜਿਹੜਾ ਮਿਊਜ਼ੀਸ਼ੀਅਨ ਦਾ ਉਹ ਵੀ ਨਾਲ ਕਰਨਾ ਪਿਆ ਜੀ।
ਘਰ ਦੇ ਹਾਲਾਤਾਂ ਨੇ।
ਤੇ ਬਾਕੀ ਸਰ ਮੈਂ ਥੀਏਟਰ ਵੀ ਕਰਦਾ ਰਿਹਾ ਜੀ। ਤੇ ਵੈਸੇ ਜਿਹੜਾ ਪ੍ਰੋਫੈਸ਼ਨ ਸੀਗਾ ਸਰ ਮੇਰਾ ਸਿੰਗਿੰਗ ਦਾ ਹੀ ਹੈ ਜੀ, ਮੇਨ ਮੇਰਾ ਉਹੀ ਸੀਗਾ ਸਰ।
ਜਦੋਂ ਬਤੌਰ ਮੈਜੀਸ਼ੀਅਨ ਜਾਂਦੇ ਸੀ, ਕਿਹੜਾ ਸਾਜ਼ ਪਲੇ ਕਰਦੇ ਸੀ ਤੇ ਕਿਹੜੇ ਕਿਹੜੇ ਕਲਾਕਾਰਾਂ ਨਾਲ ਜਾਂਦੇ ਸੀਗੇ?
ਸਰ ਮੈਂ ਬਹੁਤ ਪਹਿਲਾਂ ਮੈਂ ਢੋਲਕ ਵੀ ਪਲੇ ਕਰਦਾ ਰਿਹਾ ਜੀ, ਤੇ ਢੋਲਕ ਪਲੇ ਕਰਦਾ ਰਿਹਾ, ਢੋਲ ਪਲੇ ਕਰਦਾ ਰਿਹਾ ਜੀ। ਤੇ ਹੁਣ ਮੈਂ ਹਰਿੰਦਰ ਸੰਧੂ ਸਾਹਿਬ ਨਾਲ ਢੋਲ ਪਲੇ ਕਰਦਾ ਰਿਹਾ, ਪੰਦਰਾਂ ਸਾਲ ਮੈਂ ਢੋਲ ਪਲੇ ਕੀਤਾ ਹਰਿੰਦਰ ਸੰਧੂ ਸਾਹਿਬ ਨਾਲ, ਕੁਲਦੀਪ ਆਪਣਾ ਕੁਲਵਿੰਦਰ ਕਮਲ ਜੀ, ਕਰਤਾਰ ਰਮਲਾ ਜੀ, ਹੋਰ ਵੀ ਕਾਫੀ ਸਿੰਗਰਾਂ ਨਾਲ ਮੈਂ ਕੰਮ ਕੀਤਾ ਜੀ।
ਹੂੰ ਤੇ ਹੁਣ ਜਿਹੜੇ ਸੰਗੀਤ ਦੇ ਤੁਸੀਂ ਕਿਹਾ ਗੀਤਕਾਰ ਵੀ ਆ, ਸੰਗੀਤ ਕੋਈ ਨਵਾਂ ਟਰੈਕ ਆ ਰਿਹਾ ਜਾਂ ਕਿਵੇਂ ਆ ਕੁਝ?
ਟਰੈਕ ਸਰ ਕਾਫੀ ਆਈਡੀਆ ਲਿਖੇ ਹੋਏ ਆ ਜੀ ਮੇਰੇ ਕੋਲ, ਤੇ ਉਹਦੇ ਵਿੱਚ ਸਰ ਦੇਖ ਰਹੇ ਹਾਂ ਵੀ ਅੱਗੇ ਕੋਈ ਮੈਂ ਚਲੋ ਤੁਹਾਡੇ ਜ਼ਰੀਏ ਤਾਂ ਇਹ ਤੁਹਾਡੇ ਕਾਫੀ ਲੋਕਾਂ ਤੱਕ ਪਹੁੰਚਣੀ ਇਹ ਚੀਜ਼ ਵੀ ਜੇ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਕਈ ਵਾਰੀ ਬੰਦੇ ਹੁੰਦੇ ਆ ਜਿਹੜੇ ਕੰਪਨੀ ਵਾਲੇ ਕਹਿ ਸਕਦੇ ਆ ਆਪਾਂ ਜਾਂ ਕੋਈ ਵੀ ਹੈ ਨਾ ਮਿਊਜ਼ਿਕ ਨਾਲ ਜਿਨ੍ਹਾਂ ਨੂੰ ਹੁੰਦਾ ਵੀ ਅਸੀਂ ਚੰਗੇ ਬੰਦੇ ਕੋਈ ਆਪਣਾ ਰਿਕਾਰਡ ਕਰੀਏ ਹੈ ਨਾ। ਚਲੋ ਜੇ ਕਿਸੇ ਨੂੰ ਮੇਰੇ ਤੇ ਮੇਰੀ ਆਵਾਜ਼ ਤੇ ਜਾਂ ਕੋਈ ਬਲੀਵ ਹੋਵੇ ਤਾਂ ਮੈਂ ਇਹ ਦਰਖਾਸਤ ਕਰੂੰਗਾ ਕਿ ਮੇਰੇ ਤੇ ਵਿਸ਼ਵਾਸ ਕਰਨ ਤੇ ਮੈਨੂੰ ਰਿਕਾਰਡ ਕਰਨ, ਤੇ ਆਈਡੀਆ ਮੇਰੇ ਕੋਲ ਬਹੁਤ ਸੋਹਣੇ ਸੋਹਣੇ ਲਿਖੇ ਹੋਏ ਆ ਜੀ।
ਪਰਿਵਾਰ ਚੋਂ ਹੋਰ ਕੌਣ ਕੌਣ ਸੀਗਾ ਸੰਗੀਤ ਦੇ ਵਿੱਚ?
ਪਰਿਵਾਰ 'ਚ ਮੇਰੇ ਫਾਦਰ ਸਾਹਿਬ ਸੰਗੀਤ ਲਾਈਨ 'ਚ ਸੀਗੇ ਜੀ, ਉਹਨਾਂ ਨੇ ਵੀ ਕਾਫੀ ਉਹ ਬਹੁਤ ਗਾਣੇ ਰਾਈਟਰ ਵੀ ਸੀਗੇ ਜੀ ਉਹ। ਤੇ ਮੇਰੇ ਚਾਚਾ ਜੀ, ਸਕੇ ਚਾਚਾ ਜੀ ਕੁਲਦੀਪ ਮਾਨਕ ਸਾਹਿਬ ਨਾਲ ਬੈਂਜੋ ਪਲੇ ਕਰਦੇ ਰਹੇ ਜੀ, ਉਹਨਾਂ ਨੇ ਵੀਹ ਬਾਈ ਸਾਲ ਕੰਮ ਕੀਤਾ ਜੀ ਉਹਨਾਂ ਨਾਲ। ਤੇ ਬਾਕੀ ਪਰਿਵਾਰ 'ਚ ਹੋਰ ਮੇਰੇ ਇੱਕ ਚਾਚਾ ਜੀ ਹੈ ਜੀ, ਉਹ ਵੀ ਕੀਰਤਨ ਕਰਦੇ ਆ ਜੀ, ਗੁਰਦੁਆਰਾ ਸਾਹਿਬ ਗ੍ਰੰਥੀ ਹੈ ਜੀ। ਵੀ ਟੋਟਲੀ ਸਾਡਾ ਫੈਮਿਲੀ ਬੈਕਗ੍ਰਾਉਂਡ ਮਿਊਜ਼ਿਕ ਲਾਈਨ ਨਾਲ ਹੀ ਰਿਲੇਟ ਕਰਦੀ ਹੈ ਜੀ।
ਨਹੀਂ, ਤੁਸੀਂ ਸਰਦੂਲ ਸਾਹਿਬ ਨੂੰ ਸੁਣਦੇ ਹੋ, ਸਲੀਮ ਨੂੰ ਸੁਣਦੇ ਹੋ, ਪਰ ਅੱਜ ਕੱਲ੍ਹ ਦੇ ਜਿਹੜੇ ਨਵੇਂ ਮੁੰਡੇ ਆ, ਨਵੇਂ ਕਲਾਕਾਰ ਆ, ਧੂਮ ਧੜੱਕੇ ਵਾਲੇ, ਅਸਲੇ ਨੂੰ ਪ੍ਰਮੋਟ ਕਰਨ ਵਾਲੇ, ਜਦੋਂ ਜਲਦੀ ਜਲਦੀ ਹਿੱਟ ਹੋ ਜਾਂਦੇ ਆ। ਕਦੇ ਕਿਸੇ ਨੇ ਸਲਾਹ ਨਹੀਂ ਦਿੱਤੀ ਵੀ ਆਹ ਰਸਤਾ ਠੀਕ ਆ, ਸ਼ਾਰਟਕਟ ਆ, ਇਦਾਂ ਦੇ ਗੀਤ ਗਾ ਲਈਏ ਜਾਂ ਕਰ ਲਈਏ, ਸ਼ਾਇਦ ਕੋਈ ਗੱਲ ਬਣ ਹੀ ਜਾਵੇ? ਬਹੁਤ ਸਾਰੇ ਕਲਾਕਾਰ ਆਉਂਦੇ ਆ, ਸਮੇਂ ਦੇ ਨਾਲ ਉਹਨਾਂ ਦੀ ਚੜ੍ਹਾਈ ਹੁੰਦੀ ਹੈ ਤੇ ਸਮੇਂ ਦੇ ਨਾਲ ਹੀ ਚਲੇ ਜਾਂਦੇ ਆ, ਪਰ ਕੁਝ ਲੋਕ ਹੁੰਦੇ ਆ, ਕਲਾਕਾਰ ਹੁੰਦੇ ਆ ਜਾਂ ਹੋਰ ਵੀ ਖੇਤਰਾਂ ਦੇ ਅਮਰ ਹੋ ਜਾਂਦੇ, ਜਿਵੇਂ ਅਮਰ ਸਿੰਘ ਚਮਕੀਲਾ ਹੋ ਗਿਆ, ਉਸ ਤੋਂ ਬਾਅਦ ਸਿੱਧੂ ਮੂਸੇਵਾਲਾ, ਹੈ ਨਾ, ਉਹਨਾਂ ਨੂੰ ਹਰ ਇੱਕ ਬੰਦਾ ਸੁਣਦਾ, ਹਰ ਇੱਕ ਬੰਦਾ ਵੱਡੇ ਤੋਂ ਛੋਟਾ ਕਲਾਕਾਰ ਲਾਈਕ ਵੀ ਕਰਦਾ ਉਹਨਾਂ ਦੇ।
ਹਾਂਜੀ, ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ
ਅੱਜ ਤੱਕ ਇਹ ਪਹਿਲੀ ਵਾਰੀ ਹੋਣਾ ਕਿਸੇ ਦੇ ਕਲਾਕਾਰ ਦੇ ਦੁਨੀਆ ਤੇ ਜਾਣ ਤੋਂ ਬਾਅਦ ਵੀ ਗਾਣੇ ਰਿਲੀਜ਼ ਹੁੰਦੇ ਪਏ ਹੋਣ, ਹੈ ਨਾ, ਹੋ ਰਿਹਾ।
ਬਿਲਕੁਲ ਬਿਲਕੁਲ ਜੀ, ਹਾਂਜੀ।
ਕਦੇ ਉਹਨਾਂ ਨਾਲ ਤੁਸੀਂ ਕਿਉਂਕਿ ਨੇੜੇ ਵੀ ਸੀ ਕੋਈ, ਕਦੇ ਉਹਨਾਂ ਦਾ ਗੀਤ ਸੁਣਿਆ ਹੋਵੇ ਜਾਂ ਲਿਖਿਆ ਹੋਵੇ ਜਾਂ ਕੁਛ?
ਸਰ, ਸਿੱਧੂ ਮੂਸੇਵਾਲਾ ਭਰਾ ਬਹੁਤ, ਉਹ ਤਾਂ ਕਿਆਮਤ ਬੰਦਾ ਸੀਗਾ ਜੀ ਉਹ, ਤੇ ਉਹਦਾ ਮੈਂ ਬਹੁਤ ਵੱਡਾ ਫੈਨ ਹੈ ਜੀ। ਤੇ ਉਹਦੇ ਮੈਂ ਮੇਰਾ YouTube ਤੇ ਪਾਇਆ ਵੀ ਹੋਇਆ, ਉਹਨੂੰ ਮੈਂ ਡੈਡੀਕੇਟ ਕੀਤਾ ਸੀਗਾ ਜੀ, ਉਹਦੇ ਵਾਸਤੇ ਲਿਖਿਆ ਸੀਗਾ। ਤੇ ਇੱਕ ਸਰ ਮੇਰਾ ਫਰੈਂਡ, ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਮੈਨੂੰ ਕੋਈ ਸਿੱਧੂ ਮੂਸੇਵਾਲਾ ਸਾਹਿਬ ਵਾਸਤੇ ਪਿਛਲੀ ਜਿਹੜੀ ਉਨੱਤੀ ਮਈ ਲੰਘ ਕੇ ਗਈ ਉਹਦੇ ਵਾਸਤੇ, ਹਾਂਜੀ।
ਬਰਸੀ ਸੀ,
ਤੇ ਉਹ ਸਰ ਗਾਣਾ ਲਿਖਣ ਦੀ ਕੋਸ਼ਿਸ਼ ਕੀਤੀ ਤੇ ਉਹ ਗਾਣਾ ਇਦਾਂ ਦਾ ਬਣ ਗਿਆ ਸਰ, ਉਹ ਬਾਇਓਪਿਕ ਹੀ ਬਣ ਗਈ ਉਹ ਗਾਣੇ ਦੀ ਉਹਦੀ, ਵੀ ਉਹਦੇ ਜਨਮ ਤੋਂ ਲੈ ਕੇ ਉਹਦੇ ਨਾਲ ਉਹਨੇ ਜੋ ਜੋ ਵੀ ਕੀਤਾ ਹਨਾ, ਬਿਲਬੋਰਡ ਤੱਕ ਦਾ ਹੋ ਗਿਆ, ਗੋਰੇ ਕਾਲੇ ਕਿਵੇਂ ਉਹਦਾ ਮਿਊਜ਼ਿਕ ਸੁਣਦੇ ਆ, ਫਿਰ ਉਹਦੀ ਜਦੋਂ ਡੈਥ ਤੋਂ ਬਾਅਦ ਚ ਉਹਦੇ ਬਾਪੂ ਨੇ ਉਹਨੂੰ ਥਾਪੀ ਮਾਰ ਕੇ ਤੋਰਿਆ, ਆਪਾਂ ਸਾਰਿਆਂ ਨੇ ਉਹ ਦੇਖਿਆ ਹਨਾ ਉਹ ਚੀਜ਼, ਤੇ ਉਹ ਕਿਵੇਂ ਸਿਆਸਤ ਚ ਆਇਆ, ਅੱਜ ਤੱਕ ਵੀ ਉਹਦੇ ਫਾਦਰ ਸਾਹਿਬ ਕਿਵੇਂ ਇਨਸਾਫ ਮੰਗ ਰਹੇ, ਉੱਥੋਂ ਤੱਕ ਸਾਰਾ ਗਾਣਾ ਲਿਖਿਆ ਗਿਆ ਸਰ। ਉਹ ਉਹ ਤਰਜ਼ ਅਸੀਂ ਚੱਕੀ ਸੀ ਸਰ, ਵੀ ਟ੍ਰੈਡੀਸ਼ਨਲ ਤਰਜ਼ ਜਿਹੜੀ ਆਪਣੀ ਹੈਗੀ ਆ ਪੁਰਾਣੀ, ਜੱਗਾ ਜੰਮਿਆ ਤੇ ਮਿਲਣ ਵਧਾਈਆਂ ਵਾਲੀ, ਉਹ ਤਰਜ਼ ਲੈ ਲਈ ਵੀ ਸੌਖੀ ਜਿਹੀ ਤਰਜ਼ ਹੋਵੇ ਹਨਾ, ਤੇ ਉਹਦੇ ਤੇ ਗਾਣਾ ਲਿਖਿਆ ਸੀ। ਜੇ ਤੁਸੀਂ ਕਹੋ ਤਾਂ ਮੈਂ ਥੋੜਾ ਸੁਣਾ।
ਉਹ ਰਿਲੀਜ਼ ਹੋ ਗਿਆ ਕਿ ਨਹੀਂ ਗਾਣਾ?
ਨਹੀਂ, ਰਿਲੀਜ਼ ਨਹੀਂ ਹੋਇਆ ਜੀ ਸਰ, ਉਹ ਲਿਖਿਆ ਹੈਗਾ ਮੇਰੇ ਕੋਲੇ ਪਿਆ ਹੈਗਾ ਸਾਰਾ ਉਹ।
ਚਲੋ ਉਹਦੇ ਬੋਲ ਹੋ ਜਾਣ।
ਹਾਂ, ਬੋਲ ਸੁਣਾ ਦਿੰਦੇ ਉਹਦੇ ਵਿੱਚੋਂ ਦੋ ਤਿੰਨ ਦੋ ਕੁ ਪੈਰੇ ਮੈਂ ਸੁਣਾ ਦੇਣਾ ਤੁਹਾਨੂੰ ਜੀ। ਹੂੰ ਪਹਿਲਾ ਜਨਮ ਵਾਲਾ ਪੈਰਾ ਸਰ ਆਇਆ ਜੀ। ਹੋ ਮੂਸੇ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ ਬਈ, ਮੂਸੇ ਜੰਮਿਆ, ਹੋ ਜੰਮਿਆ ਸੀ ਸਿੱਧੂ ਪੁੱਤ ਮਾਂ ਦਾ, ਐਸੇ ਪੁੱਤ ਮੁੱਲ ਮਿਲਦੇ ਨਾ ਹੱਟ ਤੇ, ਹੋ ਹੱਟ ਤੇ, ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ, ਮਾਰਦਾ ਸੀ ਅਣਖਾਂ ਦੇ ਨਾਲ ਥਾਪੀ ਪੱਟ ਤੇ। ਹੋ ਛੇ ਫੁੱਟ ਦਾ ਸੀ ਜੁੱਸਾ ਸ਼ੇਰ ਜੱਟ ਦਾ ਬਈ, ਛੇ ਫੁੱਟ ਦਾ, ਛੇ ਫੁੱਟ ਦਾ ਸੀ ਜੁੱਸਾ ਸ਼ੇਰ ਜੱਟ ਦਾ, ਗਾਣਾ ਫੱਟ ਮਾਰੇ ਜਿੱਦਾਂ ਵਾਰ ਖੰਡੇ ਦਾ, ਉਹ ਖੰਡੇ ਦਾ। ਗਾਣਿਆਂ 'ਚ ਹੈ ਨਹੀਂ ਕੋਈ ਤੋੜ ਉਸ ਬੰਦੇ ਦਾ, ਗਾਣਿਆਂ 'ਚ ਹੈ ਨਹੀਂ ਕੋਈ ਤੋੜ ਉਸ ਬੰਦੇ ਦਾ। ਹੋ ਜਿਹੜੇ ਮਾੜਾ ਚੰਗਾ ਬੋਲਦੇ ਆ ਜੱਟ ਨੂੰ ਬਈ, ਜਿਹੜੇ ਮਾੜਾ ਚੰਗਾ ਮਾੜਾ ਚੰਗਾ ਬੋਲਦੇ ਆ ਸਿੱਧੂ ਨੂੰ, ਵਿੱਚੋਂ ਵਿੱਚ ਹੀ ਫੈਨ ਸੁਣੀਦੇ ਜੱਟ ਦੇ, ਉਹ ਜੱਟ ਦੇ। ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਜੁੱਤੀ ਚੱਟਦੇ, ਹਿੱਕਾਂ 'ਚ ਨਹੀਂ ਖਾਂਦੇ ਗੋਲੀਆਂ ਜੋ ਕੌਲੀ ਚੱਟਦੇ।
ਧੰਨਵਾਦ ਅਮਨ ਤੁਹਾਡਾ। ਇਹ ਸਾਡੇ ਨਾਲ ਅਮਨ ਫਰੀਦਕੋਟ ਸੀਗੇ। ਗੱਲਬਾਤ ਕਿਸ ਤਰ੍ਹਾਂ ਦੀ ਲੱਗੀ ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।